ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵੀਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਗਿਣਤੀ 'ਚ ਜਿਹੜੀਆਂ ਵਾ 20 ਦੇ ਲਾਗੇ ਬੰਨੇ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ, ਤੇ ਸਾਰੀ ਵੈਰਾਈਟੀ ਜਿਹੜੀ ਹੈਗੀ ਆ, ਵੱਡੇ ਭਾਅ ਵੀ ਛੋਟੇ ਭਾਅ ਵੀ, ਜਿਸ ਤਰ੍ਹਾਂ ਦੀ ਵੀ ਕਿਸੇ ਵੀਰ ਨੂੰ ਚਾਹੀਦੀ ਆ। ਕੋਈ ਵੀਰ ਪੂਰੀ ਵੀਡੀਓ ਜ਼ਰੂਰ ਵੇਖੇ। ਕੋਈ ਤਾਜ਼ੀ ਸੂਈ ਆ, ਕੋਈ ਗੱਭਣ ਆ, ਕੋਈ ਬੱਚੇ ਤੋਂ ਬਿਨਾਂ ਆ, ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਸਾਰੀ ਹੈਗੀ ਆ। ਫੌਜੀ ਫਾਰਮ ਤੇ ਆਪਾਂ ਆਏ ਆ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ, ਪੁੱਛਦੇ ਹਾਂ ਸਾਰੀ ਡਿਟੇਲ। ਵੀਡੀਓ ਨੂੰ ਪੂਰੀ ਜਿਹੜੀ ਜ਼ਰੂਰ ਵੇਖਿਓ, ਕਿਉਂਕਿ ਅੱਜ ਹਰ ਤਰ੍ਹਾਂ ਦੀ ਗਾਂ ਜਿਹੜੀ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਮੈਂ ਕਿਰਪਾ ਬਾਬਾ ਬੁੱਢਾ ਸਾਹਿਬ ਜੀ।
ਚਲੋ ਕਿਰਪਾ ਤੇ ਵੇਖਣੀ ਦਈ ਜੇ ਤੇ ਅੱਜ ਤੇ ਕੁੰਡਾ ਕੋਈ ਵੀ ਨਹੀਂ ਵਿਹਲਾ ਛੱਡਿਆ।
ਹਾਂਜੀ ਹਾਂਜੀ। ਐਰਕੀ ਵੀਰਾਂ ਨਾਲ ਹੀ ਆਖਿਆ ਸੀ ਵੀ 20 ਵੱਛੀਆਂ ਪਾਵਾਂਗੇ ਵੀਡੀਓ ਅਗਲੀ 'ਚ।
ਅੱਛਾ ਅੱਛਾ
20 ਆਪਾਂ ਵੱਛੀਆਂ ਪਾਤੀਆਂ ਜੀ, ਤੇ ਵਿੱਚੋਂ ਤਿੰਨ ਵੱਛੀਆਂ ਸਗੋਂ ਵੇਗੀਆਂ, ਤਿੰਨ ਵੱਛੀਆਂ ਸਾਡੀਆਂ ਆ ਰਹੀਆਂ।
ਅੱਛਾ ਅੱਛਾ, ਤਿੰਨ ਵਿੱਚੋਂ ਚਲ ਗਈਆਂ ਤੇ ਤਿੰਨ ਹੀ ਹੋਰ ਆਉਂਦੀਆਂ ਵਾ।
ਹਾਂਜੀ, ਤੁਸੀਂ ਥੋੜ੍ਹਾ ਲੇਟ ਹੋ ਗਏ ਤੇ ਉਸ ਕਰਕੇ ਫਿਰ ਵੀਰ ਦੂਰ ਖਾਨੀਆਂ ਹੀ ਉਹ ਲੈ ਗਏ ਫਿਰ।
ਠੀਕ ਆ। ਅੱਛਾ, ਉਹ ਲੈ ਗਏ ਆ।
ਹਾਂਜੀ, ਬਾਕੀ ਅੱਜ ਆਪਣੇ ਕੋ HF, Sahiwal, ਜਰਸੀਆਂ, ਏਅਰ ਸ਼ਹਿਰ, ਹਰ ਇੱਕ ਚੀਜ਼ ਹੀ ਮਿਲੇਗੀ ਅੱਜ।
jersey, ਸਾਰੀ ਵੈਰਾਈਟੀ।
ਇਹ ਤੋਂ ਲੈ ਕੇ ਜਿਹੜਾ ਇੱਕ ਗਿਫਟ ਵੀ ਹੈਗਾ ਅੱਜ।
ਵੀਡੀਓ ਪੂਰੀ ਵੇਖੇ ਕੋਈ ਹਨਾ।
ਮਾਂ ਪੂਰੀ ਨਾਲੇ ਸਾਰੇ ਸੰਗਤ ਨੂੰ, ਸਾਰੇ ਵੀਰਾਂ ਨੂੰ ਹੋਲੀ ਦੀਆਂ, ਹੋਲਾ ਮੋਹਲਾ ਦੀਆਂ ਲੱਖ ਲੱਖ ਵਧਾਈਆਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸਤਨਾਮ ਸਿੰਘ ਜੀ, ਪਿੰਡ ਆਪਣਾ ਵੀਲਾ ਤੇਜਾ ਜੇ, ਪਰ ਰਹਿੰਦੇ ਆਪਾਂ ਮਾਲੇਵਾਲ ਦੇ ਪੁਲ ਤੇ ਜੇ।
ਹਾਂਜੀ, ਠੀਕ ਹੈ।
ਇੱਥੋਂ ਫਤਿਹਗੜ੍ਹ ਚੂੜੀਆਂ 4 ਕਿਲੋਮੀਟਰ ਜੇ ਤੇ ਡੇਰਾ ਬਾਬਾ ਨਾਨਕ 10 ਤੇ ਬਟਾਲਾ 22 ਕਿਲੋਮੀਟਰ ਵਿਚਕਾਰ ਜੇ ਵੀ ਆਪਣਾ ਪੈ ਜਾਂਦਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਸ਼ੁਰੂਆਤ।
ਅੱਜ ਗਿਫਟ ਹੀ ਵਿਖਾਉਣੇ ਸਾਰੇ ਗਿਫਟ ਹੀ।
ਅੱਛਾ,
ਅੱਜ ਦੁਨੀਆ ਤੋਂ ਨਿਆਰੀਆਂ ਚੀਜ਼ਾਂ ਹੀ ਆ ਆਪਣੇ ਕੋਲ।
ਇਹ ਹੈ ਕਿ ਵੀਡੀਓ ਵੇਖੇ ਕੋਈ ਪੂਰੀ।
ਜਰਸੀਆਂ ਵੀ ਖੀਰੀਆਂ ਵੱਛੀਆਂ ਅੱਜ ਵਿਖਾਉਣੀਆਂ, ਖੀਰੀਆਂ ਮਾਨਾ ਸੋਨੇ ਰੰਗੀਆਂ ਵੱਛੀਆਂ ਅੱਜ।
ਹੌਲੇ ਹੌਲੇ ਭਾ। ਅੱਛਾ ਅੱਛਾ, ਚਲੋ ਪਹਿਲੇ ਨੰਬਰ ਵਾਲੀ ਵੈੜੀ ਤੋਰੋ ਹਾਂ ਫਿਰ ਇੱਕ ਵਾਰੀ ਨਾ।
ਜਿੱਦਾਂ ਸੋਨੇ ਦਾ ਕੋਈ ਮੁੱਲ ਨਹੀਂ ਨਾ, ਅੱਜ ਸੋਨੇ ਦਾ ਕੋਈ ਜੇ ਮੁੱਲ ਨਹੀਂ ਹੈਗਾ। ਇਹ ਪਹਿਲਣ ਵੱਛੀ ਆ ਗਈ ਵੀਰ ਜੀ, 6 ਦੰਦ, ਦਿਨ ਕੋ 10 ਲੈਂਦੀ ਜੇ ਵੱਛੀ ਇਹ, ਤੇ ਨਾਮੀ ਵੱਛੀ ਆ ਜਿਹਨੂੰ ਨਾਮੀ ਵੱਛੀ ਆਖਦੀ ਹੈ ਜੀ।
ਅੱਛਾ, ਠੀਕ ਹੈ ਜੀ।
ਹਾਂਜੀ।
ਚੰਗੇ ਕੱਦ ਕਾਠ ਵਾਲੀ ਆ, ਪੂਰੀ ਜਵਾਨ ਆ ਵੈੜ ਜਿਹੜੀ, ਚੰਗੀ ਤਿਆਰ ਹੋਣੀ ਆ ਇਹ।
ਠੰਡੀ ਸੀਲ ਬੜੀ
ਲੈ ਜਾਓ ਜੀ, ਲੈ ਜਾਓ, ਲੈ ਜਾਓ।
ਇੱਥੇ ਵਿਖਾਓ ਮੈਂ ਯਾਰ ਰੁਪਈਏ ਖਿਲਾੜੀ ਲਾਡੀ ਢਿੱਲਾਂ ਢੁੱਲਾਂ ਬਹੁਤ ਵੱਛੀ ਨੂੰ, ਥਣ ਥੁਣ ਬਹੁਤ ਕਮਾਲ ਦਾ ਲੱਗਾ ਇਹ ਵੱਛੀ।
ਠੀਕ ਹੈ ਜੀ।
ਹਾਂਜੀ
ਬਾਕੀ ਜਿੰਨੀਆਂ ਤੁਹਾਨੂੰ ਵਿਖਾਉਣੀਆਂ ਸਾਰੀਆਂ ਤੋਂ ਉੱਚੀ ਇਹੀ ਆ ਜਿਹੜੀ, ਚੰਗੇ ਵੱਡੇ ਕੱਦ ਕਾਠ ਵਾਲੀ ਆ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਵੀਰ ਜੀ ਇਹ?
ਦੁੱਧ ਵੀਰ ਜੀ ਵੱਛੀ ਇਹ ਕੋਈ 27 28 ਕਿਲੋ ਪਾ ਦੇਗੀ ਜੀ ਪਹਿਲਣ।
ਤੇ ਮੁੱਲ?
ਮੁੱਲ ਭਾਵੇਂ ਵੀਰ ਜੀ ਵੱਛੀ ਦਾ ਭਾਵੇਂ ਲੱਖ ਕਰ ਲਈਏ, ਭਾਵੇਂ ਇੱਕ ਦਸ ਕਰ ਲਈਏ, ਤੁਹਾਨੂੰ ਪਤਾ ਫੌਜੀ ਫਾਰਮ ਤੇ ਇਹ ਚੀਜ਼ਾਂ ਨਹੀਂ ਹੁੰਦੀਆਂ।
ਹਾਂਜੀ ਹਾਂਜੀ,
ਮੈਂ ਨਾ 80 ਦੀ ਦੇ ਦਈਏ,
ਹੋਰ ਘੱਟ ਘੱਟ ਕਰ ਦਈਏ।
5000 ਰੁਪਈਆ ਮਾਨ ਕਰ ਦਾਂਗੇ, 75,000 ਦੀ ਵੱਛੀ ਦੇ ਦਾਂਗੇ ਜੀ।
ਅੱਛਾ ਅੱਛਾ,
30 ਕਿਲੋ ਵਾਲੀ 75,000 ਦੀ ਵੱਛੀ, ਬਾਕੀ ਮੌਕੇ ਤੇ ਹੋਰ ਵੀ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਲਿਆ ਦੂਸਰੇ ਨੰਬਰ ਵਾਲੇ ਵੀ ਤੋਰ ਦੋ ਫਿਰ। ਇਹ ਇਹਦਾ ਸੂਆ?
ਇਹਦਾ ਸੂਆ ਪਹਿਲਾ ਜੇ ਵੀ ਵੱਛੀ।
ਅੱਛਾ,
ਹਾਂਜੀ, ਸਭ ਪਲੂਣ ਵੱਛੀਆਂ ਹੀ ਅੱਜ ਆਪਣੇ ਕੋਲ, ਪਹਿਲਾ ਦੂਜਾ ਸੂਆ ਹੀ ਅੱਜ।
ਪਹਿਲਾ ਦੂਜਾ ਸੂਆ ਹੀ ਆ ਸਾਰੀਆਂ ਜਿਹੜੀਆਂ ਕਹਿੰਦੇ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਵੱਛੀ 20 22 ਕਿਲੋ ਵਾਲੀ ਵੱਛੀ ਜੇ।
20-22 ਲੀਟਰ ਵਾਲੀ ਦੱਸਦੇ ਕਿ ਇਹ ਵੀ ਹੈਗੀ ਆ ਜਿਹੜੀ। ਬਾਕੀ ਕੱਦ ਕਾਠ ਇਹਦਾ ਵੀ ਠੀਕ ਆ, ਸੋਹਣੀ ਵੈੜ ਆ ਜਿਹੜੀ ਇਹ ਵੀ। ਲੈ ਜਾਓ ਜੀ।
ਬਾਕੀ ਠੰਡੀ ਠੁੰਡੀ ਬੜੀ ਹੈ, ਚੰਗੀ ਤਿਆਰ ਹੋਈ ਹੈ ਥੋੜੀ ਵੱਛੀ, ਥਣ ਥੁਣ ਬਹੁਤ ਲੱਗਾ।
ਠੀਕ ਆ, ਥਣ ਥੁਣ ਇਹਦੇ ਕੋਲ ਵੀ ਚੰਗਾ ਲੱਗਾ ਹੈ।
ਚੱਲ ਆ ਜਾ ਪੁੱਤ,
ਲੈ ਜਾ।
ਆ ਜਾ।
ਬਾਕੀ ਸੋਹਣੇ ਰੰਗ ਰੂਪ ਦੀ ਆ ਤੇ ਸੋਹਣੇ ਚਿਹਰੇ ਦੀ ਮਾਲਕ ਆ ਜਿਹੜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਵੀਰ ਜੀ ਇਹਦਾ ਭਾਵੇਂ ਵੱਛੀ ਦਾ ਮੁੱਲ 80 ਕਰ ਲਈਏ, 85 ਕਰ ਲਈਏ, ਇਹ ਵੀ ਹਾਂ ਨਾ 75 ਦੀ, ਜੋੜਾ 1.5 ਲੱਖ ਦਾ।
ਹਾਂਜੀ। ਅੱਛਾ ਅੱਛਾ
ਮੈਂ ਨਾ ਦੋਵੇਂ ਵੱਛੀਆਂ 50 ਲੀਟਰ ਦੁੱਧ ਦੇਣਗੀਆਂ, 1.5 ਲੱਖ ਦੀਆਂ ਦੇ ਦਾਂਗੇ 3-4 ਮਹੀਨਿਆਂ 'ਚ।
ਅੱਛਾ
ਜਿਹੜੇ ਜਿੰਨੇ ਰੁਪਈਆ ਨੂੰ ਕੋਈ ਦੇ ਕੇ ਜਾਏਗਾ ਨਾ, 3-4 ਮਹੀਨੇ ਦੋਵੇਂ ਵੱਛੀਆਂ ਫ੍ਰੀ ਕਰ ਦੇਣਗੀਆਂ।
ਅੱਛਾ, ਪੈਸੇ, ਅੱਛਾ, ਪੈਸੇ ਪੂਰੇ ਕਰ ਜਾਣਗੇ।
ਪੈਸੇ ਪੂਰੇ 1.5 ਲੱਖ ਦਾ ਜੋੜਾ ਵੀਰ ਜੀ।
ਠੀਕ ਆ
ਹਾਂਜੀ, 25-25 ਲੀਟਰ ਵਾਲੀਆਂ 1.5 ਲੱਖ ਦਾ ਜੋੜਾ ਦੇ ਦਾਂਗੇ।
ਠੀਕ ਆ। ਤੇ ਇੱਕ ਆਹ ਸੂਈ ਸਵਾਈ ਜੇ?
ਹਾਂਜੀ, ਇਹ ਸੂਈ ਜੇ 4 ਦਿਨ ਹੋ ਗਏ ਜੇ ਸੂਈ ਨੂੰ, ਪਿੱਛੇ ਵੱਛੀ ਜੇ।
ਅੱਛਾ ਅੱਛਾ,
ਕੋਈ ਵੀਰ ਇਹਨੂੰ ਜਰਸੀ ਲਾ ਲੇ, ਭਾਵੇਂ ਇਹਨੂੰ ਕੋਈ ਸਾਹੀਵਾਲ ਲਾ ਲੇ, ਮਿਕਸ ਚ ਆ ਜਾਂਦੀ।
ਮਿਕਸ ਵੈਰਾਈਟੀ ਆ ਕੇ।
ਠੰਡੀ ਸੀਲ ਇੰਨੀ, ਥਣ ਵੇਖੋ ਲੱਗਾ ਵੀਰ ਜੀ ਵੱਛੀ ਨੂੰ,
ਠੀਕ ਆ। ਆਹ ਦੇਖ ਸਾਡੇ ਠੰਡੀ ਧੀਰੀ ਪੂਰੀ ਆ ਜਿਹੜੀ, ਥਣ ਵੀ ਚੰਗਾ ਲੱਗਾ।
ਭਾਵੇਂ ਦੋਵਾਂ ਪਾਸਿਆਂ ਤੋਂ ਚਵਾਈ ਕਰ ਲਏ ਵੀਰ ਜੀ ਕੋਈ ਬਹਿ ਕੇ।
ਦੁੱਧ ਕਿੰਨਾ ਜੇ ਤਿਆਰ ਇਹਦੇ ਕੋਲ?
ਇਹਦੇ ਥੱਲੇ ਵੀਰ ਜੀ ਕੋਈ 10-11 ਕਿਲੋ,
ਕਿੰਨਾ ਕੁ ਦੱਸਣ ਦੇ ਜੇ?
10-11 ਕਿਲੋ ਵੀਰ ਜੀ ਦੇ ਥੱਲੇ ਬੋਲਾ ਤਿਆਰ ਜੇ ਮੌਕੇ ਤੇ, ਮੌਕੇ ਤੇ।
ਤਿਆਰ ਆ ਜਿਹੜਾ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
14-15 ਕਿਲੋ ਵਾਲੀ ਵੀਰ ਜੀ।
14-15 ਲੀਟਰ ਦੇ ਕਰੀਬ ਇਹ ਵੀ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਖੜਦੀਆਂ ਤੁਸੀਂ ਆਪਣੀ ਸਮਝਣਾ ਵਾ, ਆਪਣੀ ਜ਼ਿੰਮੇਵਾਰੀ ਤੇ।
ਖੁੱਲੀ ਛੱਡ ਕੇ ਵੀਰ ਜੀ, ਦੋਵਾਂ ਪਾਸੇ ਚਵਾਈ ਕਰਕੇ ਭਾਵੇਂ ਕੋਈ ਮੇਰਾ ਵੀਰ ਖੜੇ ਖੁੱਲੀ ਛੱਡ ਕੇ।
ਅੱਛਾ, ਠੀਕ ਆ
ਹਾਂਜੀ, ਇਹ ਜਿਹੀਆਂ ਚੀਜ਼ਾਂ ਫੌਜੀ ਫਾਰਮ ਤੋਂ ਮਿਲਣੀਆਂ ਸ਼ਾਹ ਜੀ।
ਠੀਕ ਆ।
ਸੋਨੇ ਰੰਗੀ ਆ,
ਇਹ ਫੌਜੀ ਫਾਰਮ ਤੇ ਕਹਿੰਦੇ ਲੱਭਣੀਆਂ ਵਾ, ਤੇ ਚਲੋ ਲੈ ਜਾ ਫਿਰ।
ਸੋਨੇ ਰੰਗੀ ਦਾ ਮੁੱਲ ਤੇ ਕੋਈ ਨਹੀਂ ਜੇ ਸ਼ਾਹ ਜੀ।
ਠੀਕ ਆ ਜੀ।
ਹਾਂਜੀ ਹਾਂਜੀ,
ਤੇ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਭਾਵੇਂ ਵੀਰ ਜੀ ਇਹਦੀ ਵੱਛੀ ਦਾ ਕੋਈ ਭਾਵੇਂ 55 ਕਰ ਲਈ, ਭਾਵੇਂ 60, ਪਰ 45 ਚੋਂ ਵੀ ਮਾਨਤਾਨ ਕਰ ਦੇਣਾ ਇਹਦਾ, ਖੁੱਲਾ ਹੀ ਕਰ ਦੇਣਾ, ਖੁੱਲਾ ਹੀ 2000 ਦਾ।
ਹਾਂਜੀ। ਕਿੰਨਾ? ਖੁੱਲਾ ਕਿੰਨਾ ਕੁ? ਅੱਛਾ।
43,000 ਦੀ ਵੀਰ ਜੀ 15 ਕਿਲੋ ਵਾਲੀ ਵੱਛੀ ਦੇ ਦੇਣੀ, ਦੂਜੇ ਸੂਏ ਪਿੱਛੇ ਵੱਛੀ। ਥਣ ਲੇਵਾ ਤੁਸੀਂ ਮੈਂ ਥਣ ਲਾਗੇ ਤਾਂ ਵਿਖਾ ਦਿਓ।
ਠੀਕ ਆ।
ਥਣ ਤੇ ਵੀਰ ਜੀ ਵੇਖੋ ਜਿੱਦਾਂ 2 ਲੱਖ ਦੀ ਗਾਂ ਨੂੰ ਨਹੀਂ ਲੱਗਾ ਹੁੰਦਾ, ਉਹ ਚੀਜ਼ ਲੱਗੇ ਜੇ ਵੀਰ ਜੀ।
ਠੀਕ ਆ। ਠੀਕ ਆ, ਤੇ ਮਗਰ ਵੀ ਇਹਦੇ ਵੱਛੀ ਆ।
ਹਾਂਜੀ, ਮਗਰ ਵੀ ਵੱਛੀ ਜਰਸੀ ਆ ਗਈ, ਇਹਦੇ ਪਿੱਛੇ ਕਾਲੀ ਜਰਸੀ।
ਠੀਕ ਆ।
ਹਾਂਜੀ, ਨਾੜੂ ਤੇ ਬੱਚਾ ਵੀ ਸਾਰੀ।
ਤੇ ਚਲੋ ਤੋਰ ਦੋ ਇਹ ਵੀ।
ਹਾਂਜੀ, ਇਹ ਕਾਲੀ ਵੱਛੀ ਵੀਰ ਜੀ ਜਰਸੀ, ਦੂਜਾ ਸੂਆ ਜੇ, ਦਿਨ ਕੋਈ 5-7 ਲੈਂਦੀ ਵੱਛੀ।
ਠੀਕ ਆ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਵੀਰ ਜੀ ਵੱਛੀ 16-17 ਲੀਟਰ ਵਾਲੀ ਵੱਛੀ ਜੇ, ਥਣ ਥੁਣ ਬਹੁਤ ਚੰਗਾ ਲੱਗਾ, ਠੰਡੀ ਬਹੁਤ ਵੱਛੀ।
ਠੀਕ ਆ। ਠੀਕ ਹੈ ਜੀ।
ਹਾਂਜੀ,
ਬਾਕੀ ਥੋੜੀਆਂ ਥੋੜੀਆਂ ਫੋਟਾਂ ਇਹਦੀਆਂ ਫੁੱਟੀਆਂ ਸਿੰਗਾਂ ਦੀਆਂ ਜਿਹੜੀਆਂ।
ਮੀਣੀ ਵੀਰ ਜੀ, ਮੀਣੀ ਮੀਣੀ ਜੇ ਮੀਣੀ।
ਅੱਛਾ। ਬਾਕੀ ਖੜਦੀਆਂ ਤੁਸੀਂ ਆਪਣੀ ਸਮਝਣਾ ਵਾ, ਆਪਣੀ ਜ਼ਿੰਮੇਵਾਰੀ ਤੇ ਆਪ ਇੱਥੇ ਆਣ ਕੇ ਵੇਚ ਚਾਖ ਕੇ ਲੈ ਜਾਓ। ਜਿਹੜੀ ਗੱਭਣ ਆ ਉਹ ਪਾਸ ਕਰਕੇ ਖੜਨੀ ਆ ਤੇ ਸੂਈ ਜਿਹੜੀ ਆ ਉਹਦੀ ਚਵਾਈ ਕਰਕੇ ਖੜਨੀ ਆ। ਲੈ ਜਾਓ ਵੀਰ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਭਾਵੇਂ ਵੱਛੀ ਦਾ 45 ਕਰ ਲਈਏ, ਭਾਵੇਂ 50, ਪਰ 40 ਚ ਵੀ ਮਾਨਤਾਨ ਕਰ ਦਾਂਗੇ ਇਹਦਾ 2000 ਰੁਪਈਆ।
ਹਾਂਜੀ। ਖੁੱਲਾ ਹੀ 38,000 ਦੀ।
38,000 ਦੀ ਵੀਰ ਜੀ 16-17 ਲੀਟਰ ਵਾਲੀ ਵੱਛੀ ਦੇ ਦੇਣੀ ਆ।
ਠੀਕ ਹੈ ਜੀ।
ਲਾਗੇ ਤਾਂ ਵੀਰ ਜੀ ਵਿਖਾਓ, ਥਣ ਲੱਗਾ ਬਹੁਤ ਚੰਗਾ।
ਤਿਆਰ ਹੋਣੀ ਆ ਜੇ ਹਨਾ।
ਹਾਂਜੀ, ਮੀਣੀ ਵੱਛੀ, ਦੋਵੇਂ ਸਿੰਗ ਹਿਲਦੇ ਜੇ ਮਈਆਂ ਵਾਂਗੂ ਵੇ।
ਠੀਕ ਹੈ ਜੀ।
ਹਾਂਜੀ,
ਤੋਰੋ ਹਾਂ ਫਿਰ ਆ ਜਿਹੜੀ ਵੀ ਹੁਣ ਇੱਕ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਵੀ ਵੀਰ ਜੀ 15-16 ਕਿਲੋ ਵਾਲੀ ਵੱਛੀ ਪਹਿਲਾਂ ਜੇ, ਤਿਆਰ ਜੇ ਵੱਛੀ, ਕੋਈ 5-4 ਦਿਨ ਲੈਂਦੀ ਜੇ।
ਸਾਂਭੀ ਸੁੰਭੀ ਚੰਗੀ ਆ ਜਿਹੜੀ ਇਹ ਵੀ। ਬਾਕੀ ਜੇ ਤਿਆਰ ਹੋਣੀ ਆ ਥੱਲੇ ਹੋਰ। ਲੈ ਜਾਓ ਜੀ।
ਠੰਡੀ ਸੀਲ ਦੇ ਵੀ ਇਹਦੇ ਤੇ ਭਾਵੇਂ ਉੱਤੇ ਸੁੱਟ ਦੋ ਰੱਸਾ, ਉਦਾਂ ਭਾਵੇਂ ਚੱਲ ਜੇ, ਇਦਾਂ ਦੀ ਨਹੀਂ ਕੋਈ।
ਠੀਕ ਹੈ ਜੀ। ਚਲੋ ਲੈ ਜਾਓ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਵੀਰ ਜੀ ਇਹ ਪਹਿਲਾਂ ਵੱਛੀ ਜੇ, ਦੁੱਧ ਕੋਈ 14-15 ਕਿਲੋ ਪਾ ਦੂਗੀ, 10 ਦਿਨ ਤੋਂ 8 ਤੋਂ 10 ਦਿਨ ਲੈ ਜੂਗੀ ਵੱਛੀ।
ਹਾਂਜੀ।
ਮੁੱਲ ਭਾਵੇਂ ਵੱਛੀ ਦਾ 45 ਕਰ ਲਈਏ, ਭਾਵੇਂ 50, ਇਹ ਵੀ ਹਾਂ ਨਾ 43 ਦੀ ਦੇ ਦਾਂਗੇ, 43,000 ਦੀ ਦੇ ਦਾਂਗੇ ਜੀ।
ਠੀਕ ਹੈ। ਹਾਂਜੀ। ਅੱਛਾ, 43,000 ਦੀ। ਠੀਕ ਹੈ। ਤੇ ਹੁਣ ਇੱਕ ਜਿਹੜੀ
ਹਾਂਜੀ, ਆਹ ਵੱਛੀ ਸਗੋਂ ਵਿਖਾਉਣੀ ਦੂਜੇ ਨੰਬਰ ਤੇ ਸੂਈ ਤਾਜੀ ਕਰਕੇ ਬੱਚੇ ਕਰਕੇ ਇੱਧਰ ਬੰਨਤੀ ਆਪਾਂ। ਇਹਦੇ ਥੱਲੇ 15-16 ਕਿਲੋ ਤਿਆਰ ਜੀ ਮੌਕੇ ਤੇ।
ਠੀਕ ਹੈ, ਤਿਆਰ ਮੁੱਕ। ਅੱਛਾ, ਤੇ ਮਗਰ ਕੀ ਆ ਇਹਦੇ?
ਬਾਕੀ ਚਵਾਈ ਚੂਈ ਬਹੁਤ ਲੱਗੀ ਜੇ ਵੱਛੀ ਨੂੰ।
ਵੱਛੀ ਜੇ।
ਮਗਰ ਇਹਦੇ ਵੱਛੀ ਬੜੀ ਪਿਆਰੀ ਆ।
ਹਾਂਜੀ, ਦੂਜਾ ਪਹਿਲਾ ਸੂਆ ਜੇ ਵੱਛੀ ਦਾ ਇਹਦਾ ਵੀ,
ਹਾਂਜੀ, ਬਹੁਤ ਬਰੀਡ ਹੈ।
ਠੀਕ ਆ,
ਤੇ ਦੰਦਾਂ 'ਚ ਵੱਛੀ ਜੇ ਪਿੱਛੇ ਅੱਜ 6 ਦਿਨ ਹੋ ਗਏ ਜੇ ਸੂਈ ਨੂੰ ਇਹਨੂੰ।
ਠੀਕ ਆ, ਤੋਰੋ ਫਿਰ ਇਹਨੂੰ ਵੀ।
ਹਾਂਜੀ
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਵੀਰ ਜੀ, ਇਹਦੇ ਥੱਲੇ 15-16 ਕਿਲੋ ਮੌਕੇ ਤੇ ਤਿਆਰ ਜੀ, 6 ਦਿਨ ਦੀ ਸੂਈ, ਕੋਈ ਬੋਲਾ ਲਾ ਲੇ ਭਾਵੇਂ ਦੁੱਧ ਲਾ ਲੇ, 20 ਕਿਲੋ ਵੱਛੀ ਦੇ ਦੇਗੀ ਦੁੱਧ ਵੀਰ ਜੀ।
ਹਾਂਜੀ, ਠੀਕ ਆ, ਤੋਰ ਦੋ ਫਿਰ ਇਹਨੂੰ ਵੀ।
ਹਾਂਜੀ ਆ ਜੇ ਵੀਰ ਜੀ ਫੈਸ਼ਨ ਪਹਿਲਣਾ ਵੱਛੀਆਂ ਇੱਥੋਂ ਮਿਲਣੀਆਂ ਫੌਜੀ ਫਾਰਮ ਤੋਂ ਹੀ।
ਬਹਿਣ ਨਹੀਂ ਦਿੰਦੀ ਸਾਰੀ ਦਿਹਾੜੀ, ਰਾਤ ਨੂੰ ਨਹੀਂ ਆਉਂਦੀਆਂ ਇਹ।
ਠੀਕ ਆ,
ਹਾਂ, ਆਇਆ ਪੁੱਤ ਆਇਆ ਆਇਆ।
ਲੈ ਜਾਓ ਜੀ।
ਦੇਖੋ ਵੀਰ ਜੀ, ਵੱਛੀ ਦੀ ਚਮਕ
ਬਾਕੀ ਬੋਡੀ ਦੀ ਸ਼ਾਈਨ, ਕੱਦ ਕਾਠ ਸੋਹਣਾ ਆ ਜਿਹੜਾ ਇਹਦਾ ਵੀ, ਠੰਡੀ ਧੀਰੀ ਆ ਉਤਰਾ ਇਹ ਵੀ।
ਬਹੁਤ ਜ਼ਿਆਦਾ ਠੰਡੀ ਚੀਜ਼ ਆ।
ਲੈ ਜਾਓ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਭਾਵੇਂ ਵੀਰ ਜੀ ਵੱਛੀ ਦਾ ਭਾਵੇਂ 70 ਕਰ ਲਈਏ ਭਾਵੇਂ 72 ਕਰ ਲਈਏ, ਪਰ ਇੱਥੇ ਤੁਹਾਨੂੰ ਪਤਾ ਭਾਵੇਂ ਕੋਈ ਛੋਟਾ ਜਿਹਾ ਬੱਚਾ ਵੀ ਲੈਣ ਆਵੇ ਉਹਦੇ ਨਾਲ ਵੀ ਨਹੀਂ ਧੋਖਾ ਹੋਵੇਗਾ।
ਹਾਂਜੀ, ਅੱਛਾ,
ਇਹ ਵੱਛੀ ਵੀਰ ਜੀ ਹਾਂ ਨਾ 65 ਦੀ ਦੇ ਦਾਂਗੇ, ਹੋਰ ਕਰ ਦਾਂਗੇ ਮੌਕੇ ਤੇ ਮਾਨਤਾਨ 63 ਦੀ ਦੇ ਦਾਂਗੇ ਵੀਰ ਜੀ।
65,000 ਦੀ। ਕਿੰਨਾ? 63,000 ਦੀ।
16 ਕਿਲੋ ਮੌਕੇ ਤੇ ਤਿਆਰ, ਕੋਈ ਦੋ ਡੰਗ ਚਵਾਈ ਖੜ ਕੇ ਇੱਥੇ ਖੜੇ ਵੀਰ ਮੇਰਾ, ਭਾਵੇਂ ਕੋਈ ਆਨਲਾਈਨ ਮੰਗਾ ਲੇ।
ਅੱਛਾ,
ਤੇ ਪਿੱਛੇ ਵੀ ਵੱਛੀ ਜੇ ਪਹਿਲਾ ਸੂਆ, ਸਾਰੀਆਂ ਚੀਜ਼ਾਂ ਪੂਰੀਆਂ ਵੀਰ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੁਹਾਨੂੰ ਜਿਹੜੀ ਆ ਬਾਹਰ ਆ ਇਹ ਵੀ ਤੁਹਾਨੂੰ ਦਿਖਾਈਏ।
ਹਾਂਜੀ
ਇੱਧਰ ਤਾਜੀ ਸੂਈ ਤੋਂ ਸ਼ੁਰੂਆਤ ਜਿਹੜੀ ਆਪਾਂ ਕਰਨੀ ਆ। ਅਜੇ ਜੇਰੇ ਦੀ ਪੈਣ ਵਾਲੀ ਆ।
ਇਹ ਵੀਰ ਜੀ ਬਹੁਤ। ਹਾਂਜੀ ਹਾਂਜੀ
ਸੂਆ ਕਿੰਨਾ ਸੂਈ ਵੀਰ ਜੀ?
ਵੀਰ ਜੀ, ਪਹਿਲਣ ਵੱਛੀ ਜੇ ਚਾਰ ਦੰਦ, ਪਿੱਛੇ ਵੱਛੀ ਆ ਗਈ ਪਿਓਰ ਜਰਸੀ ਵੀਰ ਜੀ।
ਤੇ ਬੱਚਾ ਕੀ ਆ ਗਿਆ ਮਗਰ? ਮਗਰ ਵੀ ਜਰਸੀ ਵੱਛੀ ਆ ਗਈ ਆ।
ਹਾਂਜੀ, ਖੋਲ ਕੇ ਤੋਰ ਲਾ ਦੇ ਵੀਰ ਜੀ।
ਤੋਰੋ ਹਾਂ ਇੱਕ ਰੀ ਨੂੰ ਵੀ। ਕਿੰਨਾ ਕੁ ਦੁੱਧ ਵੀਰ ਜੀ ਚਵਾਈ ਜਾਊਗੀ?
12-13 ਕਿਲੋ ਵਾਲੀ ਵੱਛੀ ਜੇ, ਪਹਿਲਣ ਜਰਸੀ ਚਾਰ ਦੰਦ, ਠੰਡੀ ਮਿੱਠੀ, ਕੋਈ 2-4 ਦਿਨ ਲੈਂਦੀ, ਗੱਡੀਆਂ ਤੁਹਾਨੂੰ ਪਤਾ ਹਲਾਰਿਆਂ ਨਾਲ ਮਾਲ ਸੂ ਪੈਂਦਾ ਵਾ।
ਠੀਕ ਆ, ਠੀਕ, ਥੋੜਾ ਕਿ ਪਹਿਲਾਂ ਸੂਪੀ।
ਹਾਂਜੀ, ਬਾਕੀ ਤਿਆਰ ਚੰਗੀ ਹੋ ਗਈ ਵੱਛੀ
ਲੈ ਜਾਓ ਜੀ।
ਨਹੀਂ, ਥੱਲੇ ਬੰਨ ਦੇ, ਥੱਲੇ ਹੋ ਇੱਥੇ ਇੱਥੇ ਹੀ ਆ ਬੱਚਾ।
ਤੇ ਇਹਦਾ ਮੁੱਲ ਵੀਰ ਜੀ ਫਿਰ
ਵੀਰ ਜੀ। ਸੋਨੇ ਰੰਗੀ ਵੱਛੀ, ਇਹਦਾ ਦੱਸੋ ਤੁਸੀਂ ਮੁੱਲ ਕੀ ਪਾ ਦਈਏ?
ਜਾਇਜ਼ ਜਿਹਾ ਫਿਰ।
ਜਾਇਜ਼ ਜੇ ਪਾ ਦਈਏ ਵੱਛੀ ਵੀਰ ਜੀ, ਆ ਜੀ ਭਾਵੇਂ 35 ਦੀ ਵੇਚ ਦਈਏ ਭਾਵੇਂ 36 ਦੀ, ਪਰ 30 ਚੋਂ ਮਾਨਤਾਨ ਕਰ ਦਾਂਗੇ 1000 ਦਾ।
ਹਾਂਜੀ, ਕਿੰਨਾ? ਅੱਛਾ,
29,000 ਦੀ ਵੱਛੀ ਕੱਲ ਦੀ ਸੂਈ ਦੇ ਦੇਣੀ, ਪਿੱਛੇ ਵੀ ਵੱਛੀ ਹੁਣੇ ਸੂਈ ਵੀਰ ਜੀ ਵੱਛੀ ਅਜੇ ਹੁਣੇ।
ਕੱਲ ਦੀ ਨਹੀਂ, ਅੱਜ ਹੀ, ਅੱਜ ਹੁਣੇ ਜੇ ਸੂਈ, ਅਜੇ ਹੁਣੇ ਸੂਈ ਆ, ਅਜੇ ਜੇਰੇ ਦੀ ਪੈਣ ਵਾਲੀ ਆ।
ਚਾਰ ਦੰਦ ਵੱਛੀ ਜੇ ਵੀਰ ਜੀ।
ਤੇ ਮਗਰ ਵੀ ਇਹਦੇ ਵੱਛੀ ਆ ਜਿਹੜੀ ਆਹ ਦੇਖ ਸਕਦੇ, ਤਾਜ਼ਾ ਹੀ ਬੱਚਾ ਜਿਹੜਾ।
ਹਾਂਜੀ, ਬਾਕੀ ਥਣ ਥੂਣ ਵੱਛੀ ਨੂੰ ਵੇਖੋ ਲੱਗਾ। ਆਹ ਵੇਖੋ ਵੀਰ ਜੀ, ਵੱਛੀ ਨੂੰ ਥਣ ਲੱਗੀ ਛੋਟੀ ਜੀ ਨੂੰ।
ਠੀਕ ਹੈ ਜੀ।
ਪੂਰੀ ਬਰੀਡ ਵਾਲੀ ਵੱਛੀ ਹੈ, ਕਿਸੇ ਨੇ ਵਧੀਆ ਸਪੈਸ਼ਲ ਟੀਕਾ ਲਵਾਇਆ ਵਾ।
ਠੀਕ ਹੈ ਜੀ।
ਹਾਂਜੀ,
ਤੇ ਇੱਕ ਆ ਵੀ ਤੋਰ ਦੋ ਫਿਰ ਇਹ।
ਇਹ ਵੀ ਵੀਰ ਜੀ ਪਹਿਲਾ ਸੂਆ, ਚਾਰ ਦੰਦ ਵੱਛੀ, ਪਿਓਰ ਸਾਹੀਵਾਲ।
ਠੀਕ ਹੈ।
ਜਿੱਦਾਂ ਕਈਆਂ ਵੀਰਾਂ ਦੀ ਡਿਮਾਂਡ ਹੁੰਦੀ ਵੀ ਅਸੀਂ ਸੋਨੇ ਰੰਗੀ ਵੱਛੀ ਲੈਣੀ ਆ, ਸਾਹੀਵਾਲ, ਪਿਓਰ ਸਾਹੀਵਾਲ ਵੀਰ ਜੀ ਵੱਛੀ ਜੇ, ਠੰਡੀ ਮਿੱਠੀ।
ਅੱਛਾ। ਠੀਕ ਹੈ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਵੀਰ ਜੀ 14-15 ਕਿਲੋ ਵਾਲੀ ਵੱਛੀ ਜੇ, ਠੰਡੀ ਬੜੀ, ਇਦਾਂ ਭਾਵੇਂ ਪਹਿਲਾਂ ਦੇ ਥੱਲੇ ਇਦਾਂ ਬੈਠੇ ਰਹੋ ਥੱਲੇ,
ਏਦਾਂ ਬਹਿ ਜਾਓ ਭਾਵੇਂ, ਏਦਾਂ ਹੀ ਭਾਵੇਂ
ਅੱਛਾ।
ਖੁੱਲੀਆਂ ਛੱਡ ਕੇ ਵੀਰ ਜੀ।
ਦੋ ਜਣੇ ਬਹਿ ਜਾਓ ਉਹਦੇ ਥੱਲੇ,
ਇੱਧਰ ਲਿਆ ਕੇ ਵਿਖਾਓ ਵੀਰ ਜੀ ਵੱਛੀ ਨੂੰ ਥਣ।
ਠੀਕ ਆ।
ਆਂਦੀ ਨਹੀਂ ਕੁਛ ਵੀ, ਐ ਠੰਡੀ ਸੀਲ।
ਵੇਖੋ ਵੀਰ ਜੀ ਵੱਛੀ,
ਠੀਕ ਹੈ, ਲੈ ਜਾਓ ਜੀ।
ਫਿਰ ਲੋਕ ਆਂਦੇ ਸਾਹੀਵਾਲ ਗਰਮ ਬੜੀਆਂ ਹੁੰਦੀਆਂ ਨੇ।
ਠੀਕ ਹੈ, ਪਰ ਫੌਜੀ ਫਾਰਮ ਤੋਂ ਨਹੀਂ ਗਰਮ ਮਿਲਦੀਆਂ ਇੱਥੋਂ ਠੰਡੇ।
ਇੱਥੋਂ ਨੀ ਵੀਰ ਜੀ ਗਰਮ ਮਾਲ ਮਿਲਣਾ। ਅੱਜ ਦਾਣੇ ਵਿਖਾਉਣੇ ਸਪੈਸ਼ਲ ਵੱਛੀਆਂ ਵੀਰਾਂ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ,
ਇਹ ਹੋਲੇ ਮਹੱਲੇ ਦੇ ਆਫਰ ਹੀ ਆ।
ਇਹ ਅੱਜ ਆਫਰ ਹੀ ਚੱਲਣ ਦੇ ਸਾਰੇ ਹੋਲੀ ਦੇ ਆਫਰ, ਜਿੰਨਾ ਮਰਜ਼ੀ ਕੋਈ ਮਾਲ ਲਵੇ।
ਅੱਛਾ।
ਹਾਂਜੀ, ਇਹ ਤੋਂ ਵੀਰ ਕੋਈ ਖਾਲੀ ਨਹੀਂ ਮੁੜ ਕੇ ਜਾਵੇਗਾ।
ਤੇ ਇਹਦਾ ਮੁੱਲ?
ਮੁੱਲ ਵੀਰ ਜੀ ਇਹੋ ਜਿਹੀ ਵੱਛੀ ਦਾ ਭਾਵੇਂ 35 ਕਰ ਲਈਏ, ਭਾਵੇਂ 36, ਇਹ ਵੀ 30 ਚੋਂ ਮਾਨਤਾਨ ਕਰ ਦੇਣਾ 1000 ਦਾ।
ਅੱਛਾ।
ਇਹ ਵੀ 29,000 ਦੀ।
ਠੀਕ ਆ।
ਹਾਂਜੀ, ਭਾਵੇਂ ਕੋਈ ਜੋੜਾ ਮੰਗਾ ਲੇ, 60 ਤੋਂ ਛੱਡ ਦਾਂਗੇ 2500 ਰੁਪਈਆ। ਉਦਾਂ ਕੱਲੀ ਕੱਲੀ ਦਾ 1000, ਜੇ ਕੋਈ ਜੋੜਾ ਮੰਗਾਊਗਾ 2500 ਮਾਨ ਕਰ ਦੇਣਾ।
ਠੀਕ ਆ। ਆ ਵੀ ਤੋਰ ਦੋ ਜੀ ਤੀਸਰੇ ਨੰਬਰ ਵਾਲੀ।
ਪਹਿਲਾਂ ਨਾ ਵੱਛੀਆਂ
ਇਹ ਉਹ ਗਾਣਾ ਹੈਗਾ ਨਾ ਵੀ ਮੁੰਦਰੀ 'ਚ ਨਗ ਜੜਵਾ ਕੇ ਚੀਚੀ ਵਿੱਚ ਪਾ ਲੈ ਮਿੱਤਰਾ, ਇਹ ਉਹ ਚੀਜ਼ ਆ, ਮੁੰਦਰੀ ਦਾ ਨਗ ਆ ਇਹ।
ਅੱਛਾ। ਅੱਛਾ, ਇਹ ਨਾਗੀ ਆ।
ਇਹ ਜਿੱਦਾਂ ਸੋਨਾ ਲੋਕੀ ਬੁੱਚ ਪਾ ਕੇ ਲੈ ਜਾਂਦੇ ਆ ਤੇ
ਹਾਂਜੀ,
ਹਾਂਜੀ।
ਘੜੁੱਕਿਆਂ ਦੇ ਲੱਦੀ ਫਿਰਦੇ ਆ ਲੋਹਾ, ਇਹ ਸੋਨਾ ਵੀਰ ਜੀ।
ਹਾਂਜੀ। ਅੱਛਾ।
ਹਾਂਜੀ,
ਛੋਟਾ ਜਿਹਾ ਕੱਦ ਆ ਜਿਹੜਾ ਇਹਦਾ,
ਖੀਰੀ ਵੀਰ ਜੀ, ਖੀਰਾ ਬੱਚਾ ਹੈ, 3 ਸਾਲਾਂ ਦੀ।
ਤੇ ਹੈਗੀ ਖੀਰੀ।
ਤੁਹਾਨੂੰ ਇਹਦਾ ਸਾਰੀ ਡਿਟੇਲ, ਤੁਹਾਨੂੰ ਇਹਦੇ ਦੰਦ ਵਿਖਾਉਂਦੇ ਆ, ਸਾਰਾ ਕੁਝ ਕਰਦੇ ਆ
ਆਹ ਦੇਖ ਸਕਦੇ, ਚੰਗੀ ਤਿਆਰ ਹੁੰਦੀ, ਸੂਆ ਪਹਿਲਾਂ ਹੀ।
ਵੀਰ ਜੀ। ਖੀਰੀ ਵੱਛੀ 3 ਸਾਲਾਂ ਦੀ ਵਿਖਾਈ, ਦੰਦ ਵਿਖਾਓਗੇ ਵੀਰ ਨੇ ਯਕੀਨ ਨਹੀਂ ਕਰਨਾ ਵੀ ਇਹ ਖੀਰੀ ਆ।
ਆਹ ਵੇਖੋ, ਇਹ ਆਹ ਵੇਖੋ, ਆਹ ਵੇਖੋ,
ਇਹਨੇ ਵੱਡੀਆਂ ਨੂੰ ਥੁੱਕ ਲਾਉਣਾ ਵੀਰ ਜੀ, ਖੀਰਾ ਬੱਚਾ ਜੇ।
ਆਹ ਦੋ ਦੰਦ ਆ ਜਿਹੜੀ, ਦੋ ਦੰਦ ਚ ਆਪਾਂ ਆਹ ਦੇਖ ਸਕਦੇ ਜੇ, ਪਿਓਰ ਅਜੇ ਦੋ ਦੰਦ ਹੋਈ ਨਹੀਂ ਆ।
ਖੀਰੀ ਹੈ ਜੀ। ਹਾਂਜੀ,
ਖੀਰੀਆਂ ਚ ਗਿਣ ਲੈ ਕੋਈ, ਦੋ ਦੰਦ ਚ ਗਿਣ ਲੈ। ਅਜੇ ਕੋਈ 18 19 ਮਹੀਨਿਆਂ ਦੇ ਲਾਗੇ ਬੰਨੇ ਉਮਰ ਆ ਜਿਹੜੀ ਇਹਦੀ।
ਇਹੋ ਜਿਹੇ ਤੁਹਾਨੂੰ ਪਤਾ ਦਾਣੇ, ਇਹੋ ਜਿਹੀਆਂ ਕੁਆਲਟੀਆਂ ਫੌਜੀ ਫਾਰਮ ਤੋਂ ਮਿਲਣੀਆਂ, ਹੋਰ ਕਿਤੇ ਨਹੀਂ ਸ਼ਾਹ ਜੀ ਮਿਲਣੀਆਂ।
ਠੀਕ ਆ।
ਵੇਖੋ ਵੱਛੀ, ਇਹਦਾ ਵੀਰ ਜੀ ਮੁੱਲ ਫੋਨ ਤੇ ਹੋਏਗਾ ਕੱਲੀ ਵੱਛੀ ਦਾ।
ਤੇ ਇਹਦਾ ਮੁੱਲ ਫਿਰ? ਅੱਛਾ, ਇਹਦਾ ਕੱਲੀ ਦਾ ਫੋਨ ਤੇ।
ਇਹਦਾ ਕੱਲੀ ਵੱਛੀ ਦਾ ਫੋਨ ਤੇ ਮੁੱਲ ਕਰਾਂਗੇ।
ਠੀਕ ਹੈ ਜੀ।
ਬਾਕੀ ਵੱਛੀ ਅਜੇ 2-4 ਦਿਨ ਲੈ ਜਾਊਗੀ, ਬਹਿਣਾ ਮੁਸ਼ਕਲ ਹੋ ਜੂ ਵੀਰ ਜੀ ਵੱਛੀ ਨੂੰ।
ਠੀਕ ਹੈ ਜੀ।
ਹਾਂਜੀ, ਇਹ ਵੀ ਜਰਸੀ ਵੀਰ ਜੀ ਆ ਗਈ, ਦੂਜਾ ਸੂਆ,
ਤੇ
ਪਿਓਰ ਜਰਸੀ
ਝੁੰਗੀ ਵੱਛੀ ਵੀਰ ਜੀ, ਜਰਸੀ।
ਠੀਕ ਆ, ਤੋਰ ਦੋ ਇਹਨੂੰ ਵੀ।
ਹਾਂਜੀ,
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਵੀਰ ਜੀ 14-15 ਕਿਲੋ ਵਾਲੀ ਵੱਛੀ ਜੇ ਜਰਸੀ।
ਅੱਛਾ, 14-15 ਲੀਟਰ ਵਾਲੀ ਹੈਗੀ ਆ।
ਹਾਂਜੀ,
ਬਾਕੀ ਖੜਦੀਆਂ ਤੁਸੀਂ ਆਪਣੀ ਸਮਝਣਾ ਵਾ ਆਪ ਵੇਖ ਕੇ। ਬਾਕੀ ਗੱਭਣ ਪਸ਼ੂ ਦਾ ਦਿਨਾਂ ਦਾ ਤੇ ਦੁੱਧ ਦਾ ਜਿਹੜਾ ਅੰਦਾਜ਼ਾ ਹੀ ਹੁੰਦਾ, ਉਹ ਤੁਸੀਂ ਵੀ ਆਪਣੀ ਸਮਝਣਾ ਵੇਖ ਕੇ ਖੜਨੀ ਆ।
ਹੈ, ਸਭ ਠੰਡੀਆਂ ਸੀਲ ਹੈ ਨਾ।
ਥੋੜਾ ਡਰਦੀ ਡਰਦੀ ਆ, ਲੈ ਜਾਓ ਲੈ ਜਾਓ।
ਵੀਡੀਓ ਐਂਡ ਤੱਕ ਵੇਖਿਓ, ਹੌਲੇ ਹੌਲੇ ਭਾਅ ਜਿਹੜੇ ਹੁਣ ਤੁਹਾਨੂੰ ਵਿਖਾਉਣੇ ਆ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਵੀਰ ਜੀ ਮੁੱਲ ਭਾਵੇਂ ਵੱਛੀ ਦਾ ਤਾਂ 30 ਕਰ ਲਈ, ਭਾਵੇਂ 32, ਪਰ ਇਹ ਵੀ ਵੱਛੀ 27,000 ਦੀ ਦੇ ਦੇਣੀ, 14-15 ਕਿਲੋ ਵਾਲੀ ਜਰਸੀ।
ਹਾਂਜੀ, ਠੀਕ ਹੈ ਜੀ,
ਦੂਜਾ ਸੂਆ, ਥਣ ਕੁਆਲਿਟੀ ਵੇਖ ਲਓ ਵੱਛੀ ਦੀ, ਰੰਗ ਵੇਖ ਲਓ, ਉਮਰਾਂ ਵੇਖ ਲਓ ਵੱਛੀ ਦੀਆਂ। ਬਾਕੀ ਕੋਈ ਸਾਡੇ ਕੋਲ ਵੀਰ ਸਾਰੇ ਵੇਚਣ ਵਾਲੇ ਖੜਦੇ, ਕੋਈ ਚੰਗੀ ਵੀਰ ਜਾ ਕੇ ਕੋਈ ਸਾਂਭ ਲੇ, ਭਾਵੇਂ ਵਪਾਰੀ ਵੀਰ ਸਾਂਭ ਲੇ, ਜਾ ਕੇ ਕੋਈ 5-7 ਹਜ਼ਾਰ ਦੀ ਕਮਾਈ ਵੀ ਕਰ ਲੇਗਾ ਵੱਛੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ, ਇਹ ਵੀਰ ਜੀ ਪਹਿਲਾ ਸੂਆ ਆ ਗਈ ਜਰਸੀ, ਕਾਲੀ ਜਰਸੀ ਆ ਗਈ ਵੀਰ ਜੀ।
ਤੇ ਆ ਵੀ ਤੋਰ ਦੋ ਫਿਰ ਇੱਕ ਵਾਰੀ। ਠੀਕ ਆ। ਬਾਕੀ ਸੂਆ ਕਈਆਂ ਦਾ ਕੋਈ ਪਹਿਲਾ ਵੀ ਹੋ ਸਕਦਾ, ਦੂਜਾ ਵੀ ਹੋ ਸਕਦਾ, ਉਹ ਵੀ ਤੁਸੀਂ ਆਪਣੀ ਚੰਗੀ ਤਰ੍ਹਾਂ ਵੇਖ ਲੈਣਾ ਸਾਰੀਆਂ ਚੀਜ਼ਾਂ।
ਇਹ ਚੰਗੀ ਵੀਰ ਜੀ ਵੱਛੀ, ਢਿੱਲਾਂ ਢੁੱਲਾਂ ਬਣੀਆਂ, ਚੰਗੀ ਤਿਆਰ ਹੋਣੀ ਵੱਛੀ, ਠੰਡੀ ਬੜੀ ਹੈ।
ਥੋੜਾ ਉਤਰਾ ਕੀ ਇਹਦੇ ਪਸ਼ੂ ਡਰ ਜਾਂਦਾ।
ਮੜਿਆ ਫੈਸ਼ਨ ਵਿਖਾਇਓ, ਇਹਦੇ ਮੂੰਹ ਦਾ ਫੈਸ਼ਨ ਵਿਖਾਇਓ ਇਹਦਾ। ਦੇਖੋ ਵੱਛੀ ਨੂੰ ਅੱਖ ਲੱਗੀ ਜਾਓ।
ਠੀਕ ਆ। ਜਰਸੀ ਆ ਜਿਹੜੀ ਇਹ ਵੀ।
ਹਾਂਜੀ ਹਾਂਜੀ, ਬੋਦੀ ਵਾਲੀ ਜਰਸੀ ਜੇ ਸ਼ਾਹ ਜੀ ਇਹ।
ਤੇ
ਬਾਕੀ ਢਿੱਲਾਂ ਢੁੱਲਾਂ ਬੜੀਆਂ, ਠੰਡੀ ਬੜੀ ਵੱਛੀ ਆ, ਵੇਖੋ ਫੁੱਟ ਫੁੱਟ ਬਾਹਰ ਨੂੰ ਆਊਗੀ ਵੱਛੀ ਇਹ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਵੀਰ ਜੀ ਵੱਛੀ 14-15 ਕਿਲੋ ਵਾਲੀ ਵੱਛੀ ਆ।
ਤੇ ਮੁੱਲ
ਮੁੱਲ ਮੈਂ ਤਾਂ ਨਾ ਵੀਰ ਜੀ ਵੱਛੀ ਦਾ 35,000 ਕਰ ਲਈਏ,
ਵੇਖ ਲਓ, ਤੁਹਾਡੀ ਮਰਜ਼ੀ ਆ।
ਪਰ ਦੇ ਦੇਣੀ ਜਾਇਜ਼ ਹੀ ਵੀਰ ਜੀ ਆਪਾਂ 32,000 ਦੀ ਦੇ ਦੇਣੀ।
ਕਿੰਨੇ ਦੀ?
ਬਾਕੀ ਮੌਕੇ ਤੇ ਹੋਰ ਹੋ ਜੂ 400-500 ਦਾ ਮਾਣ।
32,000 ਦੀ। ਠੀਕ ਆ ਜੀ।
ਹਾਂਜੀ,
ਤੇ ਹੁਣ ਇੱਕ ਹੋਰ ਝੁੰਗੀ ਆ ਰਹਿ ਗਈ ਆ, ਤੋਰ ਦੋ ਇਹਨੂੰ ਵੀ।
ਇਹ ਵੀਰ ਜੀ ਇਹ ਸ਼ਹਿਰ ਆ ਗਈ ਵੱਛੀ, ਛੋਟੀ ਜੀ ਵੱਛੀ ਜਿੱਦਾਂ ਫਰਿੱਜ।
ਠੀਕ ਹੈ ਜੀ। ਛੋਟਾ ਜਿਹਾ ਕੱਦ।
ਇਹ ਅੱਜ ਫਰਿੱਜ ਦੇ ਦੇਣੀ ਇੱਕ ਅੱਜ ਵਿੱਚ।
ਠੀਕ ਹੈ ਜੀ।
ਹਾਂਜੀ, ਗੁਲਾਬੀ ਥਣ ਲੱਗਾ ਜੇ ਵੀਰ ਜੀ ਵੱਛੀ ਨੂੰ ਇਹਨੂੰ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਵੱਛੀ 12-13 ਕਿਲੋ ਵਾਲੀ ਵੱਛੀ ਜੇ, ਦੂਜਾ ਸੂਆ ਜੇ, ਥੋੜੀ ਜਿਹੀ ਨਾ ਕਿਸੇ ਨੇ ਸਾਂਭੀ ਘੱਟ ਆ।
ਲਿੱਸੀ ਆ ਥੋੜੀ ਜਿਹੀ ਨਾ, ਸਾਂਭੀ ਨਹੀਂ ਆ, ਤੇ ਕੱਦ ਵੀ ਨਿੱਕਾ ਜਿਹਾ ਹੀ ਆ।
ਹਾਂਜੀ ਹਾਂਜੀ ਹਾਂਜੀ, ਬਾਕੀ ਤਿਆਰ ਬੜੀ ਚੰਗੀ ਹੋਣ ਡਈ ਵੱਛੀ ਵੇਖੋ।
ਉਹਦਾ ਮੈਨੂੰ ਦੇ ਜਾਣ,
ਤੇ ਇਹਦਾ ਮੁੱਲ ਵੀਰ ਜੀ ਫਿਰ?
ਵੀਰ ਜੀ ਫਰਿੱਜ ਦਾ ਮੁੱਲ ਕਾਹਦਾ?
ਅੱਛਾ ਅੱਛਾ, 5 ਸਟਾਰ ਆ ਇਹ।
5 ਸਟਾਰ ਫਰਿੱਜ ਆ ਵੀਰ ਜੀ ਇਹ। ਹਾਂਜੀ ਹਾਂਜੀ, ਇਹ ਵੀਰ ਜੀ LG ਦੀ।
ਕਿਹੜੀ ਕੰਪਨੀ ਦੀ ਆ ਇਹ?
ਆਹ ਵੇਖੋ ਥਣ ਵੇਖੋ ਵੀਰ ਜੀ, ਗੁਲਾਬੀ ਥਣ ਲੱਗਾ ਜੇ।
ਅੱਛਾ, LG ਦੀ ਆ।
ਜੇ ਕਿਸੇ ਵੀਰ ਨੂੰ ਪਰਖੋ ਵੀ ਗੁਲਾਬੀ ਥਣ ਕੀ ਹੁੰਦਾ ਵਾ, ਫਿਰ ਆਪੇ ਉਹਨੂੰ ਪੁੱਛਣ ਦੀ ਲੋੜ ਨਹੀਂ ਜੀ।
ਠੀਕ ਆ। ਹਾਂਜੀ। ਕਿੰਨੇ ਦੀ ਫਿਰ ਜੱਸ ਨੋ ਕਰ ਦਈਏ?
ਇਹ ਫਰਿੱਜ ਦਾ ਮੁੱਲ ਵੀਰ ਜੀ 20 ਚ ਵੀ ਮਾਨਤਾਨ ਕਰ ਦਾਂਗੇ, ਖੁੱਲਾ ਕਰ ਦੇਣਾ ਮਾਨਤਾਨ ਇਹਦਾ 1000 ਦਾ ਵੀਰ ਜੀ, 19,000 ਦੀ ਵੱਛੀ ਦੇ ਦਾਂਗੇ।
ਅੱਛਾ, ਖੁੱਲਾ ਕਿੰਨਾ ਕੁ? ਅੱਛਾ,
ਬਾਕੀ ਕੋਈ ਵੀਰ ਫੋਨ ਲਾਊਗਾ ਉਹਦਾ ਹੋਰ ਕਰ ਦਾਂਗੇ ਮੌਕੇ ਤੇ।
ਠੀਕ ਆ। ਤੇ ਹੁਣ ਗਿਫਟ ਵੀ ਹੈਗਾ ਜੇ?
ਹਾਂਜੀ, ਗਿਫਟ ਵੀ ਹੈਗਾ ਵੀਰ ਜੀ ਆਪਣੇ ਕੋਲ।
ਚਲੋ ਦਿਖਾ ਦਈਏ ਫਿਰ।
ਹਾਂਜੀ,
ਇਹ ਬੱਚੇ ਤੋਂ ਬਿਨਾਂ ਜੇ?
ਇਹ ਬੱਚੇ ਦਾ ਵੀਰ ਜੀ ਬਗੈਰ ਜੇ, ਇਹਦੇ ਥੱਲੇ ਵੀਰ ਜੀ ਮੌਕੇ ਤੇ ਕੋਈ 5 ਕਿਲੋ ਦੁੱਧ ਤਿਆਰ ਜੇ।
ਕਿੰਨਾ ਦੁੱਧ ਇਹਦੇ ਕੋਲ? ਅੱਛਾ,
ਘਰ ਵਾਲੇ ਆਂਦੇ ਵੀ ਟੀਕਾ ਲੱਗਾ ਨੂੰ 1.5 ਮਹੀਨਾ ਹੋ ਗਿਆ, ਆਪਾਂ ਚੈੱਕ ਨਹੀਂ ਕਰਾਈ। ਘਰ ਵਾਲਿਆਂ ਦੀ ਜ਼ਬਾਨੀ ਹੈ ਕਿ 1.5 ਮਹੀਨਾ ਹੋ ਗਿਆ ਇਹਨੂੰ ਟੀਕਾ ਲੱਗਾ ਜੇ, ਇਹਦੀ ਕਿਸਮਤ ਜੇ।
ਠੀਕ ਹੈ। ਦੁੱਧ 5 ਕਿਲੋ ਜਿਹੜਾ ਕਹਿੰਦਾ ਕਿ ਹੈਗਾ ਇਹਦੇ ਕੋਲ।
ਆਪਣੇ ਕੋਲ ਜੇ ਸਵੇਰੇ ਆਈ, ਕੋਈ ਵੀਰ ਚੰਗੀ ਸਾਂਭ ਕਰ ਲੇ, ਹੋਰ ਵੀ ਦੁੱਧ।
ਚਲੋ ਅੱਜ ਲੈ ਬੰਦ ਜੀ। ਬਾਕੀ ਠੀਕ ਆ।
ਇਹ ਵੀ ਠੰਡੀ ਸੀਲ ਜੇ।
ਤੇ ਦੁੱਧ ਇਹਦਾ ਪੂਰਾ ਸੰਘਣਾ ਮੱਝਾਂ ਵਰਗਾ?
ਮੈਂ ਨਾ ਪੂਰਾ ਸੰਘਣਾ ਵੀਰ ਜੀ, ਵੱਛੀ ਦਾ ਦੁੱਧ ਜਿਹਦਾ ਇਹਦਾ 5 ਕਿਲੋ 10 ਕਿਲੋ ਵਰਗਾ ਜਿਹਦਾ।
ਤੇ ਇਹਦਾ ਮੁੱਲ?
ਇਹ ਗਿਫਟ ਹੀ ਪਾਉਣਾ ਵੀਰ ਜੀ।
ਹਾਂ, ਦੇਖ ਸਕਦੇ ਜੀ।
ਹਾਂਜੀ,
ਥੋੜਾ ਪਤਾ ਉਤਰਾਂ ਵੀ ਕਈ ਵਾਰੀ ਪਸ਼ੂ ਡਰ ਜਾਂਦਾ।
ਡਰਦੀ ਆਈ ਅੱਜ।
ਇਹਦਾ ਗਿਫਟ ਪਾ ਦੇਣਾ ਵੀਰ ਜੀ।
ਕਿੰਨਾ?
ਮੈਂ ਨਾ 12,000 ਪਾ ਦੀ।
ਨਹੀਂ, 10 ਦੀ ਜਾਨ ਦੇ।
ਹਾਂਜੀ, ਚਲੋ 10 ਦੀ, ਤੁਹਾਡੇ ਕਹਿਣ ਤੇ 9,500 ਦੀ ਵੀਰ ਜੀ ਦੇ ਦਾਂਗੇ। ਹੁਣ ਕੋਈ ਵੀਰ ਘੱਟ ਵੱਧ ਨਾ ਕਰੇ।
ਅੱਛਾ ਅੱਛਾ
ਇਹ 9,500 ਦੀ ਦੇਤੀ ਜੇ ਆਪਾਂ, ਪਾਤਾ ਜੇ ਉਹਦੇ ਤੇ ਆਫਰ ਹੋਲੇ ਮੋਹਲੇ ਤੇ 9,500 ਦਾ, ਪੂਰੇ 9 ਦਾ, ਪੂਰੇ 9,000 ਦਾ ਆਫਰ ਪਾਤਾ ਵੀਰ ਜੀ।
ਅੱਛਾ, ਠੀਕ ਹੈ। ਅੱਛਾ, ਪੂਰੇ ਨਾ ਤੇ ਰੱਸੀ ਪਾ ਕੇ ਚਵਾਈ ਕਰਦੇ ਉਤਰਾ ਕਿ ਨਹੀਂ?
ਵੱਡੀ ਵੱਛੀ ਜੇ। ਨਹੀਂ, ਅੱਗੇ ਮਾੜਾ ਜਿਹਾ ਪਹਾੜਾ ਪਾਉਣਾ ਪੈਂਦਾ, ਸਾਡੇ ਕੋਲ ਰਾਤੀ ਆਈ ਆ, ਬਾਕੀ ਘਰ ਵਾਲੇ ਤਾਂ ਇਦਾਂ ਚੋਂਦੇ।
ਅੱਛਾ, ਪਾੜਾ ਪਾ ਕੇ ਰੱਸੀ ਪਾ ਕੇ ਚਲੋ।
ਹਾਂਜੀ, ਰੱਸੀ ਪਾ ਕੇ ਜਿੱਦਾਂ ਮਰਜ਼ੀ ਕੋਈ ਵੀਰ ਇੱਥੇ ਤਸੱਲੀ ਕਰਕੇ ਆਪਣੀ ਖੜੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।